ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਜਣੇ ਬਹੁਤ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ। ਅੱਜ ਲੰਚ ਦੇ ਵਿੱਚ ਮੈਂ ਬਣਾਉਣ ਲੱਗੀ ਸੀ ਛੋਲੇ ਭਟੂਰੇ। ਸੋਚਿਆ ਵੀ ਤੁਹਾਡੇ ਨਾਲ ਵੀ ਰੈਸਿਪੀ ਸ਼ੇਅਰ ਕਰਦਾ। ਪਿਛਲੇ ਵਲੋਗਾਂ ਤੇ ਇੰਨੇ ਵਿਊ ਨਹੀਂ ਆ ਰਹੇ, ਪਲੀਜ਼ ਉਹਨਾਂ ਨੂੰ ਦੇਖੋ ਤੇ ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਤਾਂ ਜੋ ਆਪਾਂ ਨੂੰ ਮੋਟੀਵੇਸ਼ਨ ਬਣੇ ਤੇ ਮੈਂ ਡੇਲੀ ਵਲੋਗ ਸਟਾਰਟ ਕਰ ਸਕਾਂ, ਹੈ ਨਾ? ਕਿਉਂਕਿ ਜਦ ਵਿਊ ਨਹੀਂ ਆਉਂਦੇ ਫਿਰ ਬੰਦਾ ਡੇਲੀ ਵਲੋਗ ਵੀ ਕੀ ਪਾਵੇ, ਪਿਛਲਿਆਂ ਨੂੰ ਨਹੀਂ ਵਿਊ ਆ ਰਹੇ ਨੇ। ਚਲੋ ਰੈਸਿਪੀ ਸ਼ੇਅਰ ਕਰਦੀ ਹਾਂ, ਨਾਲ ਹੁੰਦੀ ਤੁਹਾਨੂੰ ਦਿਖਾਉਂਦੀ ਹਾਂ, ਨਾਲੇ ਬਣਾਉਂਦੇ ਹਾਂ। ਪਾਣੀ ਆਪਾਂ ਗਰਮ ਹੋਣਾ ਰੱਖ ਲਿਆ ਸੀ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਚਨੇ ਤੇ ਆਲੂ ਤੇ ਇਹਨੂੰ ਉਬਾਲ ਲਾਂਗੇ ਚੰਗੀ ਤਰ੍ਹਾਂ। ਬੰਦ ਕਰਨ ਤੋਂ ਪਹਿਲਾਂ ਕੁੱਕਰ ਦੇ ਵਿੱਚ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਨਮਕ ਦਾ, ਤਾਂ ਜੋ ਇਹ ਪ੍ਰੋਪਰ ਗਲ ਜਾਣ। ਤੇ ਹੁਣ ਆਪਾਂ ਕੁੱਕਰ ਲਾ ਦਿੰਦੇ ਹਾਂ। ਕੁੱਕਰ ਆਪਾਂ ਬੰਦ ਕਰਤਾ ਆ। ਇਹਨੂੰ ਹੁਣ ਚਾਰ ਤੋਂ ਪੰਜ ਸੀਟੀਆਂ ਲੱਗਣ ਦੇਵਾਂਗੇ ਪ੍ਰੋਪਰ ਕੁੱਕ ਕਰਨ ਲਈ। ਉਦੋਂ ਤੱਕ ਆਪਾਂ ਆਟਾ ਗੁੰਨ ਲੈਂਦੇ ਹਾਂ ਭਟੂਰਿਆਂ ਦਾ। ਆਪਾਂ ਗੁੰਨਣ ਲੱਗੇ ਸੀ ਭਟੂਰਿਆਂ ਦਾ ਆਟਾ। ਉਹਦੇ ਲਈ ਆਪਾਂ ਨੂੰ ਚਾਹੀਦਾ ਅੱਧਾ ਕਿਲੋ ਮੈਦਾ, ਅੱਧੀ ਕਟੋਰੀ ਸੂਜੀ ਦੀ, ਦਹੀਂ, ਚੀਨੀ ਔਰ ਤੇਲ ਤੇ ਬੇਕਿੰਗ ਪਾਊਡਰ ਔਰ ਸਿਰਫ ਨਮਕ। ਆਪਾਂ ਹੁਣ ਆਟਾ ਗੁੰਨਦੇ ਹਾਂ ਤੇ ਨਾਲ ਹੁੰਦੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇੱਕ ਚਮਚ ਆ ਚੀਨੀ ਦਾ, ਇੱਕੋ ਹੀ ਪਾਉਣਾ ਆਪਾਂ। ਅੱਧਾ ਚਮਚ ਨਮਕ ਔਰ ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਤੇ ਇਹ 'ਚ ਪਾ ਦਾਂਗੇ ਆਪਾਂ ਇੱਦਾਂ ਹੀ ਦਹੀਂ, ਸਾਰੇ ਪਾ ਦਾਂਗੇ, ਰੱਖ ਕੇ ਵੀ ਕੀ ਕਰਨਾ। ਤੇਲ ਆਪਾਂ ਲਾਸਟ ਤੇ ਯੂਜ਼ ਕਰਾਂਗੇ, ਪਹਿਲਾਂ ਆਪਾਂ ਇਹਨੂੰ ਪਾਣੀ ਨਾਲ ਹੀ ਗੁੰਨਾਂਗੇ। ਬਿਲਕੁਲ ਸੌਫਟ ਆਟਾ ਗੁੰਨਣਾ ਇਹਦਾ ਆਪਾਂ, ਜ਼ਿਆਦਾ ਉਹ ਨਹੀਂ ਕਰਨਾ ਹੈਗਾ, ਹਾਰਡ ਨਹੀਂ ਕਰਨਾ।
ਇੱਦਾਂ ਗੁੰਨ ਕੇ ਇਹਨੂੰ ਉੱਤੇ ਹੁਣ ਇਹਦੇ ਤੇਲ ਲਗਾ ਕੇ ਇਹਨੂੰ ਅੱਧਾ ਘੰਟਾ ਰੈਸਟ 'ਤੇ ਰੱਖਣਾ, ਪੂਰਾ ਅੱਧਾ ਘੰਟਾ ਦੇਣਾ ਇਹਨੂੰ। ਬਸ ਹੁਣ ਇਹਨੂੰ ਆਪਾਂ ਅੱਧਾ ਘੰਟਾ ਰੈਸਟ ਦੇ ਦੇਣਾ। ਚਨਿਆਂ ਦੇ ਤੜਕੇ ਲਈ ਆਪਾਂ ਨੂੰ ਚਾਹੀਦੇ ਨੇ ਪਿਆਜ਼, ਲਸਣ ਅਤੇ ਟਮਾਟਰ। ਲਸਣ ਔਰ ਪਿਆਜ਼ ਆਪਾਂ ਇਕੱਠੇ ਇਹ 'ਚ ਪੀਸ ਲਾਂਗੇ ਅਤੇ ਟਮਾਟਰ ਬਾਅਦ 'ਚ ਪੀਸਾਂਗੇ। ਪਹਿਲਾਂ ਪੀਸ ਲਈਏ, ਫਿਰ ਤੁਹਾਨੂੰ ਮਿਲਦੀ ਹਾਂ। ਪਿਆਜ਼ ਔਰ ਟਮਾਟਰ ਆਪਾਂ ਪੀਸ ਲਏ ਆ ਚੰਗੀ ਤਰੀਕੇ ਨਾਲ ਅਤੇ ਆਪਾਂ ਕੜਾਹੀ ਰੱਖ ਲਈ ਆ। ਪਾਣੀ ਸੁੱਕ ਗਿਆ, ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਸਰ੍ਹੋਂ ਦਾ ਤੇਲ। ਬਿਲਕੁਲ ਥੋੜ੍ਹਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਅਤੇ ਜਿਹੜੇ ਆਪਾਂ ਨੂੰ ਇਹਦੇ ਲਈ ਮਸਾਲੇ ਚਾਹੀਦੇ ਨੇ, ਉਹ ਆਪਾਂ ਨੂੰ ਮੇਸ ਬੇਸਿਕਲੀ ਚਾਹੀਦੀ ਹਿੰਗ ਅਤੇ ਕਾਲੀ ਮਿਰਚ, ਬਾਕੀ ਤਾਂ ਆਪਣੇ ਨੋਰਮਲ ਮਸਾਲੇ ਨੇ, ਜੀਰਾ, ਨਮਕ, ਮਿਰਚੀ। ਤੇਲ ਗਰਮ ਹੁੰਦੇ ਸਾਰ ਆਪਾਂ ਇਹ 'ਚ ਜੀਰਾ ਪਾ ਦਾਂਗੇ ਅਤੇ ਥੋੜ੍ਹੀ ਜਿਹੀ ਹਿੰਗ ਪਾ ਦਾਂਗੇ। ਤੇਲ ਆਪਣਾ ਗਰਮ ਹੋ ਗਿਆ ਹੈ, ਇਹ 'ਚ ਹੁਣ ਆਪਾਂ ਪਾ ਦਾਂਗੇ ਜੀਰਾ ਪਹਿਲਾਂ। ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਜੀਰੇ ਨੂੰ, ਨਾਲ ਦੀ ਨਾਲ ਆਪਾਂ ਪਾ ਦੇਣੀ ਹਿੰਗ। ਹੁਣ ਆਪਾਂ ਪਾ ਦੇਣੇ ਪਿਆਜ਼। ਬਸ ਹੁਣ ਇਹਨੂੰ ਆਪਾਂ ਪੱਕਣ ਦੇਵਾਂਗੇ ਬਰਾਊਨ ਹੋਣ ਤੱਕ। ਤੇ ਚਨੇ ਵੀ ਆਪਣੇ ਪ੍ਰੋਪਰ ਉਬਲ ਗਏ ਆ ਅਤੇ ਜਿਹੜੇ ਇਹਦੇ ਵਿੱਚ ਆਲੂ ਪਾਏ ਸੀ ਆਪਾਂ, ਇਹਨਾਂ ਨੂੰ ਆਪਾਂ ਮੈਸ਼ ਕਰਕੇ ਪਾਉਣਾ ਵਿੱਚ, ਇੱਦਾਂ ਨਹੀਂ ਪਾਉਣਾ ਹੈਗਾ। ਮੈਂ ਇਹਨੂੰ ਮੈਸ਼ ਕਰ ਲਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਆਲੂ ਆਪਾਂ ਮੈਸ਼ ਕਰ ਲਏ ਆ ਅਤੇ ਇੱਧਰ ਆਪਣਾ ਤੜਕਾ ਭੁੱਜ ਰਿਹਾ ਵਾ। ਇਹਨੂੰ ਪ੍ਰੋਪਰ ਬਰਾਊਨ ਕਰਨਾ ਆਪਾਂ। ਜਦੋਂ ਇਹ ਬਰਾਊਨ ਹੋਊਗਾ, ਉਸ ਤੋਂ ਬਾਅਦ ਆਪਾਂ ਇਹ 'ਚ ਟਮਾਟਰ ਐਡ ਕਰਨੇ ਆ, ਕਿਉਂਕਿ ਇਹਦੇ ਵਿੱਚ ਚਨੇ ਅਤੇ ਭਟੂਰਿਆਂ ਦੇ ਵਿੱਚ ਤੜਕਾ ਅਤੇ ਭਟੂਰਿਆਂ ਦਾ ਆਟਾ ਮੈਟਰ ਕਰਦਾ। ਜੇ ਇਹ ਦੋਨੇ ਵਧੀਆ ਨੇ ਤਾਂ ਮੋਸਟਲੀ ਵਧੀਆ ਹੀ ਬਣਦੇ ਨੇ। ਤਾਂ ਮੇਨ ਫੋਕਸ ਆਪਦਾ ਇਹਨਾਂ ਦੋਨੇ ਚੀਜ਼ਾਂ 'ਤੇ ਰੱਖਿਆ ਕਰੋ, ਇੱਕ ਤੜਕੇ 'ਤੇ, ਇੱਕ ਆਟੇ 'ਤੇ।
ਆਟੇ ਨੂੰ ਵੀ ਆਪਣੇ ਨੂੰ ਆਲਮੋਸਟ ਅੱਧਾ ਘੰਟਾ ਹੋ ਹੀ ਗਿਆ ਵਾ ਰੱਖੇ ਨੂੰ। ਦੇਖੋ, ਬਸ ਹੁਣ ਇਹਨੂੰ ਉਦੋਂ ਆਪਾਂ ਛੇੜਾਂਗੇ ਜਦੋਂ ਆਪਾਂ ਇਹਦੇ ਭਟੂਰੇ ਬਣਾਉਣੇ ਹੋਣਗੇ। ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਨੇ, ਹੁਣ ਆਪਾਂ ਇਹ 'ਚ ਟਮਾਟਰ ਐਡ ਕਰ ਦਾਂਗੇ। ਟਮਾਟਰ ਪਾਉਣ ਦੇ ਨਾਲ ਹੀ ਆਪਾਂ ਇੱਧਰ ਤੇਲ ਰੱਖ ਲਿਆ ਹੈ ਭਟੂਰਿਆਂ ਲਈ ਰਿਫਾਈਨਡ। ਬਸ ਟਮਾਟਰਾਂ ਨੂੰ ਪ੍ਰੋਪਰ ਚੰਗੀ ਤਰੀਕੇ ਨਾਲ ਗਾਲ ਦੇਣਾ ਇਹਦੇ ਵਿੱਚ ਹੀ। ਜ਼ਰੂਰੀ ਨਹੀਂ ਤੁਸੀਂ ਹੈ ਨਾ ਵੀ ਪਿਆਜ਼ ਇਹਦੇ ਵਿੱਚ ਕਰਕੇ ਪਾਉਣੇ ਆ ਕੱਟ ਤੁਸੀਂ ਤੁਸੀਂ ਇਹਨੂੰ ਗ੍ਰੈਂਡ ਵੀ ਕਰ ਸਕਦੇ ਹੋ, ਪਿਊਰੀ ਬਣਾ ਕੇ ਪਾ ਸਕਦੇ ਹੋ ਪਿਆਜ਼ ਔਰ ਟਮਾਟਰ ਦੀ। ਇਹ 'ਚ ਆਪਾਂ ਐਡ ਕਰ ਦਾਂਗੇ ਨਮਕ। ਨਮਕ ਆਪਾਂ ਥੋੜ੍ਹੇ ਪਾਵਾਂਗੇ ਕਿਉਂਕਿ ਆਪਾਂ ਚਨੇ ਜਦੋਂ ਉਬਾਲੇ ਸੀ ਉਹ 'ਚ ਵੀ ਪਾਇਆ ਸੀਗਾ। ਬਸ ਇਹਨਾਂ ਨੂੰ ਢੱਕ ਦਿੰਦੇ ਹਾਂ, ਥੋੜ੍ਹਾ ਟਾਈਮ ਪੱਕਣ ਦਿੰਦੇ ਹਾਂ। ਤੜਕਾ ਭੁੱਜ ਗਿਆ ਸੀ ਆਪਣਾ, ਆਲੂ ਵੀ ਆਪਾਂ ਵਿੱਚ ਪਾਤੇ ਅਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਜਿੱਦਾਂ ਹੀ ਆਲੂ ਮਿਕਸ ਹੁੰਦੇ ਆ, ਆਪਾਂ ਜਿਹੜਾ ਚਨਿਆਂ ਦੇ ਵਿੱਚ ਪਾਣੀ ਸੀਗਾ ਉਹ 'ਚ ਪਾ ਦੇਣਾ। ਬਸ ਹੁਣ ਇਹਨੂੰ ਥੋੜ੍ਹਾ ਟਾਈਮ ਰਿੱਝਣ ਦੇਵਾਂਗੇ, ਫਿਰ ਇਹ 'ਚ ਚਨੇ ਪਾ ਦਾਂਗੇ ਬਾਅਦ 'ਚ। ਚਨੇ ਵੀ ਆਪਾਂ ਪਾਤੇ ਆ ਇਹਦੇ ਵਿੱਚ ਪ੍ਰੋਪਰ, ਦੇਖੋ। ਬਸ ਹੁਣ ਉਹਨੂੰ ਇੱਕ ਉਬਾਲੀ ਦਵਾਉਣੀ ਆ ਅਤੇ ਥੋੜ੍ਹਾ ਜਿਹਾ ਪਾਣੀ ਐਡ ਕਰ ਦਿੰਦੇ ਹਾਂ। ਬਸ ਹੁਣ ਢੱਕ ਦਿੰਦੇ ਹਾਂ। ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ, ਭਟੂਰਿਆਂ ਦੀ ਤਿਆਰੀ ਕਰਦੇ ਹਾਂ ਆਪਾਂ, ਭਟੂਰੇ ਬਣਾਉਂਦੇ ਹਾਂ। ਪੇੜਾ ਲੈਂਦੇ ਹਾਂ, ਓਡਾ ਕੁ ਲੈਣਾ, ਜ਼ਿਆਦਾ ਵੱਡਾ ਨਹੀਂ ਲੈਣਾ, ਅਤੇ ਇਹਨੂੰ ਰਿਫਾਈਨਡ ਲਾ ਕੇ ਵੇਲਣਾ ਆਪਾਂ।
ਸੋ ਢਾਹਾਂ ਅਵਾਰਡ ਬਬਲੂ ਸਿੰਘ ਢਾਹਾਂ ਤੋਂ ਉਹਨਾਂ ਦੇ ਸਰਦਾਰ ਪ੍ਰਭ ਢਾਹਾਂ ਤੇ ਸਿੰਘ ਔਰ ਉਹਨਾਂ ਦਾ ਪੂਰਾ ਤਾਰੁਫ਼ ਤੁਹਾਡੇ ਨਾਲ ਮੈਂ ਕਰਾਉਣਾ। ਦੋਸਤੋ, ਇਹ ਸਨ ਸਰਦਾਰ ਬਲਜੀਤ ਸਿੰਘ ਝੰਡ, ਗੁਟਕਾ ਵਾਲੇ
ਬਸ ਇਹਨੂੰ ਵੇਲ ਕੇ ਇੱਦਾਂ ਗਰਮ ਗਰਮ ਤੇਲ 'ਚ ਪਾ ਦਿਓ
ਵਿਲੇਜ ਦੇ ਵਿੱਚ ਪੈਦਾ ਕੀਤੀ ਔਰ ਉਹ ਸਾਡੇ ਨਾਲ ਸਟੂਡੀਓ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਸਾਡੇ ਅਗਲੇ ਜਿਹੜੇ ਗੈਸਟ ਨੇ, ਔਰ ਉਹਨਾਂ ਦੇ ਨਾਲ ਪੂਰਾ ਤਾਰੁਫ਼ ਤੁਹਾਡੇ ਨਾਲ ਮੈਂ ਕਰਾਉਣਾ।
ਅਤੇ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਦੱਬੀ ਜਾਣਾ ਇੱਦਾਂ ਤਾਂ ਜੋ ਇਹ ਫੁੱਲ ਜਾਵੇ ਪ੍ਰੋਪਰ।
ਉਹਨਾਂ ਦਾ ਨਾਮ ਸਰਦਾਰ ਅਗਲੇ ਜਿਹੜੇ ਗੈਸਟ ਔਰ ਉਹ ਸਾਡੇ ਨਾਲ ਸਟੂਡੀਓ ਔਰ ਉਹ ਸਾਡੇ ਨਾਲ ਸਟੂਡੀਓ ਦੇ ਵਿੱਚ
ਦੇਖੋ, ਪ੍ਰੋਪਰ ਫੁੱਲ ਗਿਆ ਵਾ।
ਬਸ ਇੱਦਾਂ ਦੋਨੇ ਸਾਈਡ ਤੋਂ ਰਾੜ ਲੈਣਾ। ਇੱਦਾਂ ਹੀ ਹੁਣ ਆਪਾਂ ਬਾਕੀ ਭਟੂਰੇ ਬਣਾ ਲਈਏ ਅਤੇ ਫਿਰ ਤੁਹਾਨੂੰ ਪਲੇਟਿੰਗ ਦੇ ਟਾਈਮ ਦਿਖਾਉਂਦੀ ਹਾਂ ਮੈਂ। ਪਲੇਟਿੰਗ ਆਪਾਂ ਕਰ ਲਈ ਹੈ ਅਤੇ ਹੁਣ ਆਪਾਂ ਸਰਵ ਕਰ ਦਈਏ। ਹਾਂਜੀ, ਜਿੱਦਾਂ ਕਿ ਤੁਸੀਂ ਦੇਖਿਆ ਕਿ ਆਪਾਂ ਛੋਲੇ ਭਟੂਰੇ ਬਣਾ ਕੇ ਖਾ ਲਏ ਸੀਗੇ, ਖਵਾਤੇ ਸੀਗੇ, ਹੈ ਨਾ। ਮਤਲਬ ਅੱਜ ਸੱਚੀ ਵਧੀਆ ਬਣੇ ਸੀ, ਮੈਂ ਜੇ ਟੂ ਬੀ ਓਨੈਸਟ ਦੱਸਾਂ, ਕਿਉਂਕਿ ਹੈ ਨਾ ਅੱਗੇ ਵੀ ਮੈਂ ਇੱਕ ਦੋ ਵਾਰੀ ਟਰਾਈ ਕੀਤੇ ਨੇ, ਬਟ ਉਦੋਂ ਇੰਨੇ ਵਧੀਆ ਨਹੀਂ ਬਣੇ ਸੀਗੇ, ਕਿਉਂਕਿ ਥੋੜ੍ਹੇ ਓਇਲੀ ਰਹਿ ਜਾਂਦੇ ਸੀ। ਇਸ ਵਾਰ ਓਇਲੀ ਵੀ ਨਹੀਂ ਸੀਗੇ ਬਿਲਕੁਲ ਵੀ ਅਤੇ ਮਤਲਬ ਸਵਾਦ ਸੀ। ਜੇ ਆਪਾਂ ਬਾਹਰ ਦੇ ਮੁਕਾਬਲੇ ਦੇ ਬਾਹਰ ਦੇ ਮੁਕਾਬਲੇ ਤਾਂ ਕਾਫੀ ਵਧੀਆ ਸੀ। ਘਰੇ ਬਣਾ ਕੇ ਬੰਦਾ ਖਾ ਲਵੇ, ਘੱਟੋ ਘੱਟ ਐਂ ਤਾਂ ਹੁੰਦਾ ਵੀ ਆਪਾਂ ਵੀ ਆਪਣਾ ਆਪ ਬਣਾਉਂਦੇ ਹਾਂ, ਥੋੜ੍ਹਾ ਸਾਫ਼ ਸੁਥਰਾ ਹੁੰਦਾ ਸਾਰਾ ਕੁਛ, ਹੈ ਨਾ। ਬਾਹਰ ਤਾਂ ਅੱਜ ਕੱਲ੍ਹ ਵੈਸੇ ਬਰਸਾਤਾਂ ਕਰਕੇ ਬਹੁਤ ਉਹ ਅਨਹਾਈਜੀਨਿਕ ਆ ਕੰਮ, ਅਤੇ ਇਸ ਲਈ ਘਰੇ ਬਣਾ ਕੇ ਟਰਾਈ ਕਰਿਓ ਸਾਰੇ ਜਾਣੇ, ਵੀ ਕਿੱਦਾਂ ਲੱਗੇ ਸਾਰਿਆਂ ਨੂੰ ਫਿਰ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਸੇਮ ਰੈਸਿਪੀ ਰੱਖਿਓ ਜਿਵੇਂ ਮੈਂ ਕੀਤਾ ਸੀਗਾ ਜੋ ਜੋ ਹੈ ਨਾ, ਉੱਦਾਂ ਹੀ ਟਰਾਈ ਕਰਿਓ ਤਾਂ ਬੈਸਟ ਬਣਨਗੇ ਮੇਰੇ ਅਕੋਰਡਿੰਗਲੀ। ਹਾਂ ਵੀ ਤੁਸੀਂ ਪਹਿਲਾਂ ਟਰਾਈ ਕੀਤੇ ਹੋਏ ਨੇ, ਹੈ ਨਾ, ਤੁਸੀਂ ਕੁਛ ਹੋਰ ਵੀ ਇਹਦੇ ਵਿੱਚ ਐਡ ਔਨ ਕਰਦੇ ਹੋ ਤਾਂ ਮੈਨੂੰ ਉਹ ਵੀ ਜ਼ਰੂਰ ਦੱਸਿਓ, ਤਾਂ ਮੈਂ ਉੱਦਾਂ ਟਰਾਈ ਕਰਕੇ ਦੇਖ ਲੂੰ ਨੈਕਸਟ ਟਾਈਮ, ਕੀ ਪਤਾ ਹੋਰ ਬੈਟਰ ਬਣ ਜਾਣ। ਅਤੇ ਕੋਈ ਨਾ ਕੋਈ ਮੈਨੂੰ ਯੂਨੀਕ ਜਿਹੀ ਰੈਸਿਪੀ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ, ਕੋਈ ਵੀ ਨਹੀਂ ਕਰ ਰਿਹਾ। ਕਮੈਂਟ ਦੇ ਵਿੱਚ ਲਿਖ ਦਿਆ ਕਰੋ ਕੋਈ ਵੀ ਰੈਸਿਪੀ, ਹੈ ਨਾ, ਤਾਂ ਆਪਾਂ ਟਰਾਈ ਜ਼ਰੂਰ ਕਰਾਂਗੇ ਉਹ ਚੀਜ਼ ਘਰੇ। ਅਤੇ ਵੀਡੀਓ ਨੂੰ ਦੇਖ ਸਾਰੇ ਲੈਂਦੇ ਨੇ, ਬਟ ਨਾ ਵੀਡੀਓ ਨੂੰ ਕੋਈ ਲਾਈਕ ਕਰਦਾ, ਨਾ ਚੈਨਲ ਨੂੰ ਸਬਸਕ੍ਰਾਈਬ ਕਰਦਾ। ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਜਿੰਨੀ ਤੁਸੀਂ ਜ਼ਿਆਦਾ ਵੀਡੀਓ ਨੂੰ ਲਾਈਕ ਔਰ ਕਮੈਂਟ ਕਰੋਗੇ, ਉਨੀ ਮੋਟੀਵੇਸ਼ਨ ਮਿਲਦੀ ਆ ਅਤੇ ਓਨਾ ਬੰਦਾ ਅੱਗੇ ਆਪਣੇ ਆਪ ਨੂੰ ਥੋੜ੍ਹਾ ਉਹ ਕਰਦਾ ਵੀ ਹਾਂ, ਮੋਟੀਵੇਟ ਕਰਦਾ ਵੀ ਆਪਾਂ ਡੇਲੀ ਵਲੋਗਿੰਗ ਕਰੀਏ, ਫਿਰ ਰੋਜ਼ ਹੀ ਕੁਛ ਨਾ ਕੁਛ ਕਰ ਲਿਆ ਕਰਾਂਗੇ, ਹੈ ਨਾ, ਬਣਾ ਲਿਆ ਕਰਾਂਗੇ, ਜਾਂ ਡੇਲੀ ਰੂਟੀਨ ਦਾ ਵਲੋਗ ਬਣਾ ਲਾਂਗੇ ਵੀ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਰਦੇ ਹਾਂ। ਇਸੇ ਨਾਲ ਚਲੋ ਆਪਾਂ ਵਲੋਗ ਤਾਂ ਇੱਥੇ ਖਤਮ ਕਰ ਦਿੰਦੇ ਹਾਂ, ਬਹੁਤ ਹੈ ਇੰਨਾ ਕਿ ਜਿੰਨਾ ਕੁ ਬਣ ਗਿਆ। ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਟਾਟਾ, ਬਾਏ ਬਾਏ, ਸਤਿ ਸ਼੍ਰੀ ਅਕਾਲ।